ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ ਸੱਦਾ ਦੇਵਾਂਗਾ ਕਿ ਉਹ ਮਾਈਕ ਤੇ ਆਉਣ ਤੇ ਆਪਣੇ ਮੁਬਾਰਕ ਸ਼ਬਦ ਉਹ ਸਾਡੇ ਨਾਲ ਸਾਂਝੇ ਕਰਨ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ।
ਮੈਂ ਜਿਹੜੇ ਸਿਕਿਉਰਿਟੀ ਵਾਲੇ ਵੀਰ ਨੇ ਵਿੱਚ ਖੜੇ ਨੇ, ਮੈਂ ਕਹਿੰਦਾ ਥੋੜਾ ਜਿਹਾ ਜਾਂ ਤਾਂ ਬਹਿ ਜਾਓ ਜਾਂ ਥੋੜਾ ਜਿਹਾ ਇੱਧਰ ਉੱਧਰ ਹੋ ਜਾਓ, ਕੋਈ ਗੱਲ ਨਹੀਂ, ਆਪਣੇ ਨੇ, ਆਪਣੇ ਨੇ, ਕੋਈ ਖਤਰਾ ਨਹੀਂ ਇਹਨਾਂ ਤੋਂ ਆਪਾਂ ਨੂੰ। ਕੋਈ ਨਹੀਂ, ਇਹਨਾਂ ਦਾ ਵੀ ਡਿਊਟੀ ਹੈ ਜੀ, ਪ੍ਰੋਟੋਕਾਲ ਹੈ। ਸਭ ਤੋਂ ਪਹਿਲਾਂ ਅੱਜ ਦੇ ਇਸ ਬਹੁਤ ਇਤਿਹਾਸਕ ਦਿਨ ਤੇ, ਇਤਿਹਾਸਕ ਇਸ ਲਈ ਕਿ ਕੈਂਸਰ ਦੇ ਵਿਰੁੱਧ ਬਹੁਤ ਚਿਰ ਤੋਂ ਲੜਾਈ ਲੜੀ ਜਾ ਰਹੀ ਹੈ, ਅੱਜ ਉਹਦੇ ਵਿੱਚ ਇੱਕ ਨਵਾਂ ਪੜਾਅ ਜਿਹੜਾ ਉਹ ਸ਼ਾਮਲ ਹੋ ਰਿਹਾ। ਮੈਂ ਜਿੰਨੇ ਵੀ ਤੁਸੀਂ ਸੰਗਰੂਰ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਪੰਚਾਇਤਾਂ, ਸਰਪੰਚ ਸਾਹਿਬਾਨ, ਪਤਵੰਤੇ ਸੱਜਣ, ਸੰਗਰੂਰ ਦਾ ਮੀਡੀਆ ਸਾਰਾ, ਮੇਰੇ ਵਿਧਾਨ ਸਭਾ ਦੇ ਸਾਥੀ, ਨਾਲ ਨਾਲ ਮੇਰੇ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ, ਕੋਈ ਚੇਅਰਮੈਨ ਹੈ, ਕੋਈ ਵਾਈਸ ਚੇਅਰਮੈਨ ਹੈ, ਕੋਈ ਕਮਿਸ਼ਨ ਦਾ ਮੈਂਬਰ ਹੈ, ਸਾਡੇ ਸਾਥੀ ਸਾਹਿਬਾਨ, ਧਾਲੀਵਾਲ ਸਾਹਿਬ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ ਕਿ ਦਸ ਬੱਸਾਂ ਜਿਹੜੀਆਂ, ਬਾਰਾਂ ਬਾਰਾਂ ਬੱਸਾਂ ਜਿਹੜੀਆਂ ਉਹ ਲਾਂਚ ਕਰਨੀਆਂ ਨੇ ਸੰਗਰੂਰ ਤੋਂ, ਜਿਹੜੀਆਂ ਵੱਖ-ਵੱਖ ਕਿਸਮ ਦੇ ਬਿਮਾਰੀਆਂ ਨੂੰ ਡਿਟੈਕਟ ਕਰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਵੀ ਸ਼ੁਰੂ ਕਰਦੇ। ਸੋ ਮੈਂ ਧਾਲੀਵਾਲ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਅਲਾਮਤ ਪੰਜਾਬ ਦੇ ਨਾਮ ਲੱਗ ਗਈ ਸੀ ਕੈਂਸਰ ਦੀ ਕਿ ਸਾਡੀਆਂ ਟ੍ਰੇਨਾਂ ਜਿਹੜੀ ਬਠਿੰਡਾ ਤੋਂ ਬੀਕਾਨੇਰ ਜਾਂਦੀ ਸੀ, ਉਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੋ ਗਿਆ ਸੀਗਾ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਇੱਕ, ਤੇ ਲੋਕ ਉੱਥੇ ਇਲਾਜ ਕਰਾਉਣ ਜਾਂਦੇ ਸੀ, ਤਾਂ ਲਗਭਗ ਉਸ ਟ੍ਰੇਨ ਦੇ ਵਿੱਚ ਸੱਤਰ ਅੱਸੀ ਪਰਸੈਂਟ ਕੈਂਸਰ ਦੇ ਪੇਸ਼ੈਂਟ ਹੁੰਦੇ ਸੀ।
ਮਾਲਵਾ ਬੈਲਟ ਖਾਸ ਤੌਰ ਤੇ, ਕਿਉਂਕਿ ਨਰਮਾ ਬੈਲਟ, ਸਾਡੀ ਝੋਨਾ ਬੈਲਟ, ਸਪਰੇਆਂ, ਉਹ ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਪਰ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹਨਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਤੇ ਕਰਨ ਤੋਂ ਰੋਕੀਏ। ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰ ਗਈ। ਸੋ ਬੜੀ ਵੱਡੀ ਇੱਕ ਅਲਾਮਤ ਹੋ ਗਈ ਸੀ। ਜਦੋਂ ਮੈਂ ਐਮਪੀ ਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਕਿਵੇਂ ਨਾ ਕਿਵੇਂ ਜਾਗਰੂਕ ਕਰੀਏ ਲੋਕਾਂ ਨੂੰ ਕਿ ਆਰਗੈਨਿਕ ਖੇਤੀ ਵੱਲ ਚੱਲੀਏ, ਜਾਂ ਉਹ ਚੀਜ਼ਾਂ ਜਿਹੜੀਆਂ ਕੈਂਸਰ ਫੈਲਾਉਂਦੀਆਂ ਨੇ ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ, ਪਾਣੀ ਨੂੰ ਆਪਾਂ ਦੂਸ਼ਿਤ ਨਾ ਕਰੀਏ, ਹਵਾ ਨੂੰ ਦੂਸ਼ਿਤ ਨਾ ਕਰੀਏ। ਚਲੋ ਜਿੰਨੇ ਕੁ ਪਰਸੈਂਟ ਫਰਕ ਪਿਆ ਹੋਊਗਾ, ਉਦੋਂ ਵੀ ਪਿਆ ਹੋਊਗਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ ਅੱਠ ਸੌ ਇਕਿਆਸੀ ਖੁੱਲ੍ਹ ਗਏ, ਦੋ ਸੌ ਹੋਰ ਤਿਆਰ ਨੇ, ਹਜ਼ਾਰ ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ, ਹੋਮੋਪੈਥੀ ਦੇ ਕਾਲਜ ਬਣ ਰਹੇ ਨੇ। ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਤੁਹਾਨੂੰ ਸਾਰਾ ਪਤਾ, ਮੈਨੂੰ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਨਾ ਕਿ ਚਾਲੀ ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, ਪੰਤਾਲੀ ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ ਚਾਲੀ ਪੰਤਾਲੀ ਸਾਲ ਇਹ ਦੂਜੀ ਪਾਰਟੀਆਂ ਵਾਲੇ ਯਾਰ? ਸਾਡੇ ਤਾਂ ਕੱਸੀਆਂ ਦਾ ਪਾਣੀ ਵੀ ਨਹੀਂ ਪਹੁੰਚਾ ਸਕੇ। ਵੈਸੇ ਤਾਂ ਇਹ ਕਹਿੰਦੇ ਐ ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, ਦਸ ਸਾਲ ਤੱਕ ਇਕੱਠੇ ਹੀ ਰਿਹਾ ਨਾ, ਸੱਤ ਤੋਂ ਸਤਾਰਾਂ। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ।
ਅਸਲ 'ਚ ਉਹ ਇਹ ਕਹਿੰਦਾ ਹੁੰਦਾ, ਜਦੋਂ ਤੁਸੀਂ ਸੜਕ ਤੇ ਜਾਂਦੇ ਹੋ, ਜਿੰਨੀਆਂ ਬੱਸਾਂ ਦਿਖਦੀਆਂ ਸਾਰੀਆਂ ਬਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ।